ਜੱਸ ਕੀ ਮੈਂ ਜੱਸ ਤੁਮ ਦੇਖਣ ਚੱਲਦੇ ਆ ਪਟਿਆਲੇ।
ਨਾ ਬਾਈ, ਮੈਂ ਘਰੋਂ ਬਿਨਾਂ ਪੁੱਛੇ ਨਹੀਂ ਜਾ ਸਕਦਾ ਡੈਡੀ ਦੇ ਪੁੱਛਿਆ।
ਲੈ ਯਾਰ, ਮੈਂ ਤਾਂ ਬਿਨਾਂ ਪੁੱਛੇ ਕਹਾ ਜਾਣਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ।
ਨਾ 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 ਵੀਰੇ, ਮੈਂ ਬਿਨਾਂ ਪੁੱਛੇ ਨਹੀਂ ਜਾ ਸਕਦਾ ਯਾਰ।
ਜੱਸ, ਉਹ ਪਾਣੀ ਦਾ ਗਲਾਸ ਲੈ ਪੁੱਤ ਓਏ।
ਚੱਲ। ਲਿਆਉਣਾ ਡੈਡੀ।
ਲੈ ਯਾਰ, ਬੜਾ ਆ ਗਿਆ ਕਰੀ, ਮੈਂ ਤਾਂ ਪਰਵਾਹ ਨਹੀਂ ਕਰਦਾ ਕਿਸੇ ਦੀ, ਮੈਂ ਤਾਂ ਫੱਕਰ ਬੰਦਾ।
ਉਹ ਗੁਰੀ ਕੀ ਕਰਨ ਆਇਆ ਤੇਰੇ ਕੋਲੇ?
ਹੋਰ ਡੈਡੀ ਕਹਿੰਦਾ ਪਟਿਆਲੇ ਫਿਲਮ ਲੱਗੀ ਹੋਈ, ਕਹਿੰਦਾ ਫਿਲਮ ਦੇਖ ਕੇ ਬਾਗ ਬਾਗ ਚੱਲਦੀ ਦੇਖਣ।
ਮੇਰੀ ਗੱਲ ਸੁਣ ਲੈ ਪੁੱਤ, ਸਮਾਂ ਬਹੁਤ ਭਿਆਨਕ ਆ।
ਹਾਂ ਜੀ।
ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੀ ਹੈ, ਮੈਨੂੰ ਡਰ ਲੱਗਦਾ।
ਨਾ ਨਾ ਮੈਂ ਹਾਂ ਜੀ, ਮੈਂ ਤਾਂ ਨਸ਼ੇ ਵਾਲੇ ਚ ਰਹਿਣਾ ਨਹੀਂ ਗੀ।
ਕੱਲਾ ਕੱਲਾ ਪੁੱਤਾਂ ਤੂੰ ਮੇਰਾ, ਤਾਂ ਕਰਕੇ ਮੈਨੂੰ ਤੇਰੇ ਤੇ ਮਾਣ ਵੀ ਆ।
ਹਾਂ ਜੀ ਹਾਂ।
ਲੜਾਈ ਝਗੜਾ ਨਹੀਂ ਕਿਸੇ ਨਾਲ ਕਰਨਾ, ਚੰਗਾ ਪੁੱਤ?
ਨਾ ਨਹੀਂ, ਨਾ ਨਾ, ਮੈਂ ਲੜਦਾ ਨਹੀਂ ਕਿਸੇ ਨਾਲ।
ਹਾਂ, ਫਿਕਰ ਲੱਗਿਆ ਰਹਿੰਦਾ।
ਨਾ, ਕੋਈ ਨਹੀਂ।
ਦੇਖ ਮੇਰੀ ਗੱਲ ਸੁਣ, ਇਹ ਤਾਂ ਲੋਫਰ ਹੈਗੇ ਨੇ ਮੁੰਡੇ, ਮੈਂ ਤਾਂ ਕਰਕੇ ਤੈਨੂੰ ਰੋਕਦਾ, ਪਰ ਤਾਂ ਇਹ ਨਾ ਆਪਣੀ ਘਰ ਦੀ ਇੱਜ਼ਤ ਆਪਣੇ ਹੱਥ ਹੁੰਦੀ ਹੈ।
ਹਾਂ ਜੀ ਹਾਂ। ਕੋਈ ਨਹੀਂ। ਹਾਂ ਜੀ ਹਾਂ।
ਕੱਲ੍ਹ ਨੂੰ ਦੇਖ ਮੈਨੂੰ ਕੋਈ ਲਾਂਭਾ ਨਾ ਦਵਾ ਦੀ।
ਨਾ ਨਾ ਜੀ।
ਜਾਇਆ, ਕੋਈ ਗੱਲ ਨਹੀਂ, ਚੰਗਾ ਧਿਆਨ ਰੱਖੀ।
ਠੀਕ।
ਉਹ ਜੱਸ, ਉਹ ਜੱਸ, ਆ ਖਰਚਾ ਤਾਂ ਲੈ ਜਾ ਪੁੱਤ, ਲੈ ਖਰਚਾ ਲੈ ਜਾ, ਆਣਾ ਜੇ ਖਾ ਲਿਆ।
ਹਾਂ ਜੀ।
ਲੈ ਫੜ, ਧਿਆਨ ਰੱਖੀ ਚੰਗਾ।
ਨਾ, ਕੋਈ ਨਹੀਂ, ਕੋਈ ਨਹੀਂ।
ਓਕੇ।
ਤੇ ਆਪਦੇ ਘਰੇ ਗੱਲ ਕਰ ਲਈ ਡੈਡੀ ਨਾਲ ਆਪਣੇ ਵਿਆਹ ਦੀ?
ਨਹੀਂ, ਮੈਂ ਅੱਜ ਗੱਲ ਕਰਕੇ ਦੇਖਦਾ ਮੈਂ ਕੀ ਪੁੱਛਦਾ ਮੈਂ ਅੱਜ।
ਮੰਨ ਜਾਣਗੇ ਉਹ?
ਗੱਲ ਕਰਕੇ ਪਤਾ ਲੱਗੂ, ਮੈਂ ਪਹਿਲਾਂ ਨਹੀਂ ਕਹਿ ਸਕਦਾ। ਤੁਸੀਂ ਕਰ ਲਈ ਆਪਣੀ ਮੰਮੀ ਨਾਲ ਗੱਲ?
ਬਸ ਮੈਂ ਤਾਂ ਕਰ ਹੀ ਲਈ, ਮੰਨ ਗਈ ਡੈਡੀ ਤਾਂ।
ਨਾ ਠੀਕ ਆ, ਕੋਈ ਗੱਲ ਨਹੀਂ। ਨਾ ਨਾ, ਸਾਰਾ ਪ੍ਰਬੰਧ ਕਰ ਦਾਂਗੇ, ਫਿਕਰ ਨਾ ਕਰੋ ਤੁਸੀਂ। ਹਾਂ ਹਾਂ, ਨਾ ਅੱਠ ਦਸ ਬੰਦੇ ਦੀ ਗੱਲ ਕਰਦੇ, ਕਹਿੰਦੇ ਕੋਈ ਨਾ ਭੇਜ ਦਾਂਗੇ। ਹਾਂ ਹਾਂ, ਗੱਡੀ ਭੇਜ ਦਾਂਗੇ, ਗੱਡੀ ਭੇਜ ਦਾਂਗੇ। ਠੀਕ ਆ, ਠੀਕ, ਓਕੇ, ਠੀਕ।
ਜਿਹੜੀ ਮੈਂ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਮੈਂ ਇੱਕ ਕੁੜੀ ਨੂੰ ਪਸੰਦ ਕਰਦਾ ਸੀ, ਇੰਸਟਾਗ੍ਰਾਮ ਤੇ ਮਿਲੇ ਦੇ ਸੀ।
ਹਾਂ।
ਹਾਂ ਜੀ ਹਾਂ।
ਕਿੱਥੇ ਦੀ ਆ ਕੁੜੀ?
ਕੁੜੀ ਆਪਣੇ ਭਵਾਨੀਗੜ੍ਹ ਦੀ ਹੈ ਜੀ, ਮੀਤੇ ਦੀ ਕੁੜੀ ਹੈ ਜੀ।
ਇਹ ਮੀਤਾ ਕੀ ਕੰਮ ਕਰਦਾ?
ਮਿਸਤਰੀ ਨੇ।
ਅੱਛਾ,
ਹਾਂ ਜੀ।
ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਮੈਂ ਅੱਜ ਜਾ ਕੇ ਗੱਲ ਕਰਦਾ ਉਹਨਾਂ ਨਾਲ। ਕੁੜੀ ਪਸੰਦ ਆ ਤੈਨੂੰ?
ਹਾਂ ਜੀ ਹਾਂ।
ਕੋਈ ਗੱਲ ਨਹੀਂ, ਮੈਂ ਜ਼ਰੂਰ ਜਾ ਕੇ ਗੱਲ ਕਰਦਾ। ਠੀਕ ਹੈ।
ਹਾਂ।
ਤਿੰਨ ਰੰਗ ਨੀ ਲੱਭਣੇ ਬੀਬਾ ਹੁਸਨ ਜਵਾਨੀ ਦੇ ਮਾਪੇ। ਮੰਮੀ, ਆ ਭਾਂਡੇ ਜੇ ਛੱਡ, ਮੈਨੂੰ ਭੁੱਖ ਲੱਗ ਰਹੀ ਹੈ, ਰੋਟੀ ਲੈ ਕੇ ਆ।
ਪੁੱਤ, ਮਾੜਾ ਮੋਟਾ ਤੂੰ ਚੱਕ ਕੇ ਕਰ ਲੈ ਨਾ।
ਯਾਰ ਮੰਮੀ, ਤੁਸੀਂ ਵੀ ਨਾ।
ਤੇ ਪੁੱਤ, ਪਹਿਲਾਂ ਮੈਂ ਲੋਕਾਂ ਦਾ ਕਰਕੇ ਆਉਂਦੀ ਹਾਂ, ਮੈਂ ਵੀ ਥੱਕੀ ਹੁੰਨੀ ਹੈਗੀ।
ਆ ਨਾਟਕ ਜੀ ਮੇਰੇ ਕੋਲ ਨਾ ਕਰਿਆ ਕਰੋ, ਜਾਓ ਮੇਰੇ ਵਾਸਤੇ ਰੋਟੀ ਲੈ ਕੇ ਆਓ।
ਪੁੱਤ, ਮੈਥੋਂ ਉੱਠਿਆ ਨਹੀਂ ਜਾਂਦਾ ਹੈਗਾ, ਤੂੰ ਲੈ ਲਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਹੋ? ਬਸ ਵਧੀਆ ਜੀ, ਤੁਸੀਂ ਸੁਣਾਓ?
ਅੱਜ ਬੜੇ ਚਿਰ ਬਾਅਦ ਗੇੜਾ ਮਾਰਿਆ ਤੁਸੀਂ।
ਬਸ ਮੈਂ ਲੰਘਿਆ ਜਾ ਰਿਹਾ ਸੀ, ਮੈਂ ਚਲੋ ਮੀਤੇ ਬਾਈ ਦਾ ਘਰ ਦੇਖਦਾ ਜਾਂਦਾ ਜਾਂਦਾ। ਉਹਦੇ ਜਾਣ ਤੋਂ ਬਾਅਦ ਤੁਹਾਨੂੰ ਪਤਾ ਘਰ ਦੇ ਰਜੇ ਮੈਂ ਕਰਕੇ ਆਏ ਨਹੀਂ ਗਿਆ ਹੈਗਾ।
ਖੁਸ਼ੀ ਪੁੱਤ, ਤੇਰੇ ਅੰਕਲ ਆਏ ਨੇਗੇ, ਚਾਹ ਪਾਣੀ ਲਿਆ ਕੇ ਦੇ।
ਨਹੀਂ, ਕੋਈ ਨਾ ਜੀ, ਮੈਂ ਫੇਰ ਕਦੇ ਛੱਕ ਕੇ ਜਾਊਂਗਾ।
ਸੁਣਦਾ ਤੈਨੂੰ ਰੀਲਾਂ ਬਾਅਦ ਚ ਬਣਾ ਲਈ ਪੁੱਤ, ਜਾ ਵਗ ਜਾ।
ਮੰਮੀ ਯਾਰ, ਤੈਨੂੰ ਪਤਾ ਨਾ ਮੈਂ ਰੀਲਾਂ ਬਣਾ ਰਹੀ ਹਾਂ, ਮੈਂ ਤੋਂ ਨਹੀਂ ਹੁੰਦਾ ਇਹ ਕੰਮ ਕੁੰਮ, ਆਪਦਾ ਕਰ ਲਿਆ ਕਰੋ।
ਪੁੱਤ, ਤੇਰੇ ਅੰਕਲ ਬਹੁਤ ਚਿਰ ਬਾਅਦ ਆਏ ਨੇ।
ਮੈਨੂੰ ਨਹੀਂ ਕਿਸੇ ਤੋਂ ਲੈਣਾ ਦੇਣਾ ਹੈਗਾ।
ਹਾਂ, ਚਲੋ ਵੀਰ ਜੀ।
ਚ- ਚਲੋ ਕੋਈ ਨਾ, ਕੋਈ ਨਾ।
ਮੈਂ ਵੀਰ ਜੀ ਚਾਹ ਪਾਣੀ ਮੈਂ ਬਣਾਉਣੀ ਆ ਅੱਜ।
ਨਹੀਂ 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 ਨਹੀਂ, ਬਸ ਓ- ਓਕੇ ਜੀ।
ਪੁੱਤ ਖੁਸ਼ੀ, ਤੈਨੂੰ ਪਤਾ ਉਹ ਅੰਕਲ ਤੇਰੇ ਡੈਡੀ ਦੇ ਕਿੰਨੇ ਪੁਰਾਣੇ ਦੋਸਤ ਸੀਗੇ ਤੇ ਤੂੰ ਉਹਨਾਂ ਦੀ ਬੇਇੱਜ਼ਤੀ ਕਰਤੀ ਅੱਜ।
ਯਾਰ ਮੰਮੀ, ਇਹ ਲੈਕਚਰ ਜੇ ਮੈਨੂੰ ਨਾ ਦਿਆ ਕਰੋ, ਜਦ ਮੈਂ ਰੀਲਾਂ ਬਣਾਉਣੀ ਹੁੰਦੀ ਆ ਨਾ, ਮੈਨੂੰ ਟੋਕਿਆ ਨਾ ਕਰੋ।
ਪੁੱਤ, ਮੇਰੀ ਗੱਲ ਸੁਣ, ਤੈਂ ਬਗਾਨੇ ਘਰ ਜਾਣਾ ਤੇ ਮੈਂ ਕਿੱਦਾਂ ਤੈਨੂੰ ਬਗਾਨੇ ਘਰ ਤੋਰੂੰਗੀ? ਕੀ ਸੰਸਕਾਰ ਨੇ ਤੇਰੇ? ਮੈਨੂੰ ਗਾਲਾਂ ਕੱਢਿਆ ਕਰਨਗੇ ਕੱਲ ਨੂੰ। ਪੁੱਤ, ਕੁਛ ਤਾਂ ਸੋਚ।
ਮੰਮੀ, ਦੇਖੀ ਜਾਊਗੀ, ਤੁਸੀਂ ਮੈਨੂੰ ਜਾਣ ਦਿਓ।
ਜੱਸ, ਜੱਸ,
ਹਾਂਜੀ।
ਜਿਹੜੀ ਤੂੰ ਕਹਿੰਦਾ ਤੈਨੂੰ ਕੁੜੀ ਪਸੰਦ ਆ, ਉਹ ਕੁੜੀ ਦਾ ਘਰ ਦਾ ਡੱਕਾ ਨਹੀਂ ਤੋੜਦੀ।
ਹਾਂਜੀ। ਨਹੀਂ, ਇੱਦਾਂ ਦੀ ਤਾਂ ਹੈ ਨਹੀਂ ਉਹ।
ਮੇਰੀ ਗੱਲ ਸੁਣ ਲੈ ਪੁੱਤ, ਇਸ਼ਕ ਦੇ ਵਿੱਚ ਪੈ ਕੇ ਨਾ ਅੰਨਾ ਨਾ ਹੋ। ਉਹਦੀ ਮਾਂ ਘਰ ਦਾ ਕੰਮ ਕਰ ਰਹੀ ਆ, ਕੁੜੀ ਲੱਗਿਆ ਰਹਾ ਵੀਡੀਓ ਬਣਾਉਣ ਤੇ। ਤੈਨੂੰ ਕੀ ਲੱਗਦਾ ਜਿਹੜੀ ਕੁੜੀ ਹਰ ਵਕਤ ਕੰਮ ਦੇ ਟਾਈਮ ਫੋਨ ਚੱਕ ਕੇ ਬੈਠੂਗੀ, ਉਹ ਆਪਾਂ ਨੂੰ ਰੋਟੀ ਖਵਾ ਦੂਗੀ?
ਨਹੀਂ।
ਮੇਰੀ ਗੱਲ ਸੁਣ ਲੈ, ਉਹਦਾ ਨਾ ਨੰਬਰ ਪਾ ਬਲੌਕ ਲਿਸਟ 'ਚ, ਦੁਬਾਰਾ ਉਹਦੇ ਨਾਲ ਗੱਲ ਨਾ ਕਰੀ, ਠੀਕ ਹੈ ਨਾ?
ਠੀਕ।
ਹੈਲੋ ਖੁਸ਼ੀ, ਅੱਜ ਮੈਂ ਆਪਣੇ ਡੈਡੀ ਭੇਜੀ ਸੀ ਤੁਹਾਡੇ ਘਰੇ ਅਹ ਰਿਸ਼ਤੇ ਦੀ ਗੱਲ ਕਰਨ ਵਾਸਤੇ, ਪਰ ਉਹਨਾਂ ਨੇ ਨਾ ਕਰਤੀ ਰਿਸ਼ਤੇ ਨੂੰ। ਤੁਹਾਡੀਆਂ ਅਹ ਤੁਹਾਡੀਆਂ ਹਰਕਤਾਂ ਦੇਖ ਕੇ। ਉਹ ਤੁਸੀਂ ਸਾਰਾ ਦਿਨ ਫੋਨ 'ਤੇ ਲੱਗੇ ਰਹਿੰਦੇ ਹੋ। ਹਾਂ, ਮੇਰੇ ਡੈਡੀ ਬਹੁਤ ਬੁਰਾ ਭਲਾ ਬੋਲੇ ਨੇ ਮੈਨੂੰ ਤੁਹਾਡੇ ਕਰਕੇ, ਸਿਰਫ ਨਹੀਂ ਮੈਨੂੰ ਬਹੁਤ ਪਿਆਰ ਕਰਦੇ ਨੇ। ਹਾਂ, ਨਹੀਂ, ਬਸ ਤੁਸੀਂ ਮੈਨੂੰ ਅੱਜ ਤੋਂ ਬਾਅਦ ਫੋਨ ਨਾ ਲਾਇਓ ਤੁਸੀਂ ਮੈਨੂੰ। ਹਾਂ, ਮੈਂ ਆਪਣੇ ਡੈਡੀ ਦੇ ਕਹਿਣੇ 'ਤੇ, ਤੁਸੀਂ ਮੈਨੂੰ ਅੱਜ ਤੋਂ ਬਾਅਦ ਬਸ ਫੋਨ ਨਾ ਲਾਇਓ।
ਲੋ, ਸੁਣ ਤਾਂ ਲੈ ਮੇਰੀ ਗੱਲ, ਮੈਨੂੰ ਬਲੌਕ 'ਚ ਨਾ ਸਿੱਟ ਨਾ। ਕਾਸ਼ ਮੈਂ ਆਪਣੀ ਮੰਮੀ ਦੀ ਗੱਲ ਮੰਨ ਲੈਂਦੀ, ਅੱਜ ਮੇਰੇ ਨਾਲ ਐਵੇਂ ਨਾ ਹੁੰਦਾ।
ਖੁਸ਼ੀ ਪੁੱਤ, ਕੀ ਹੋਇਆ?
ਮੰਮੀ, ਮੈਂ ਤੁਹਾਡੀ ਗੱਲ ਨਹੀਂ ਮੰਨਦੀ, ਮੈਂ ਬਹੁਤ ਬੁਰੀ ਕੁੜੀ ਹਾਂ ਨਾ।
ਨਹੀਂ ਬੇਟੇ, ਕੌਣ ਕਹਿੰਦਾ? ਤੂੰ ਤਾਂ ਮੇਰਾ ਬਹੁਤ ਚੰਗਾ ਪੁੱਤ ਹੈਗਾ। ਕੌਣ ਕਹਿੰਦਾ ਤੈਨੂੰ ਤੂੰ ਬੁਰੀ ਹੈ?
ਮੈਂ ਨਾ ਇੱਕ ਮੁੰਡੇ ਨੂੰ ਪਸੰਦ ਕਰਦੀ ਸੀ, ਉਹਨਾਂ ਦੇ ਡੈਡੀ ਉਸ ਦਿਨ ਆਏ ਸੀ ਮੈਨੂੰ ਦੇਖਣ ਵਾਸਤੇ। ਜੋ ਅੰਕਲ ਆਏ ਸੀ ਨਾ, ਉਹ ਜੱਸ ਦੇ ਡੈਡੀ ਸੀਗੇ। ਜੱਸ ਨੇ ਮੈਨੂੰ ਮਨਾ ਕਰਤਾ।
ਕੋਈ ਨਾ ਪੁੱਤ, ਤੂੰ ਬਿਲਕੁਲ ਫਿਕਰ ਨਾ ਕਰ, ਤੇਰੀ ਮਾਂ ਹੈ ਨਾ, ਮੈਂ ਜਾਊਂਗੀ। ਉਹ ਤਾਂ ਬਹੁਤ ਚੰਗੇ ਨੇ ਵੀਰ ਜੀ, ਮੈਂ ਉਹਨਾਂ ਦੇ ਹੱਥ ਜੋੜੂੰਗੀ, ਪੈਰ ਫੜੂੰਗੀ, ਪਰ ਤੇਰਾ ਵਿਆਹ ਜੱਸ ਨਾਲੇ ਕਰਵਾਉਂਗੀ ਪੁੱਤ, ਠੀਕ ਹੈ? ਤੇ ਲੈ, ਮੈਂ ਤੇਰੇ ਖਾਣਾ ਲੈ ਕੇ ਆਈ ਹਾਂ, ਪਹਿਲਾਂ ਤੂੰ ਖਾਣਾ ਖਾ ਲੈ।
ਨਾ ਮੰਮੀ, ਤੁਸੀਂ ਪੈਰੀ ਹੱਥ ਨਹੀਂ ਲਾਣੇ, ਮੈਂ ਕਰੂੰਗੀ ਹੁਣ ਜਿਹੜਾ ਕੁਝ ਕਰਨਾਗਾ। ਬਸ ਰਹਿਣ ਦੋ, ਜਿਹੜਾ ਹੋ ਗਿਆ ਠੀਕ ਹੈਗਾ। ਹੁਣ ਤੁਸੀਂ ਇੱਥੇ ਬੈਠੋ, ਸਾਰਾ ਕੰਮ ਮੈਂ ਕਰੂੰਗੀ, ਠੀਕ ਹੈ?
ਪੁੱਤ, ਤੂੰ ਇਕੱਲਾ ਕਿਵੇਂ ਕਰ ਲੇਗਾ?
ਕੋਈ ਨਾ ਮੰਮਾ, ਤੁਸੀਂ ਬੈਠੋ, ਮੈਂ ਆ ਗਈ।
ਪੁੱਤ, ਤੂੰ ਕਦੇ ਕੁਛ ਕੀਤਾ ਨਹੀਂ।
ਕੋਈ।
ਖੁਸ਼ੀ।
ਸਤਿ ਸ਼੍ਰੀ ਅਕਾਲ ਜੀ। ਮੈਂ ਖੁਸ਼ੀ ਵਾਸਤੇ ਆਈ ਸੀਗੀ।
ਅੱਛਾ, ਕਿਵੇਂ ਆ ਖੁਸ਼ੀ ਹੁਣ ਪੁੱਤ, ਠੀਕ ਆ?
ਤੁਸੀਂ ਠੀਕ ਹੈ ਜੀ, ਸੁਧਰ ਗਈ ਹੁਣ। ਮੈਂ ਕਹਿੰਦੀ ਸੀ ਵੀ ਇੱਕ ਵਾਰ ਤੁਸੀਂ ਚਾਹੇ ਆਪਣੀ ਅੱਖੀਂ ਦੇਖ ਲਓ ਜਾ ਕੇ, ਇਹ 'ਚ ਬਹੁਤ ਬਦਲਾਅ ਆ ਗਿਆ।
ਅੱਜ ਕੱਲ੍ਹ ਨਾ ਬੱਚਿਆਂ ਦੇ ਵਿੱਚ ਬਦਲਾਅ ਆਉਣਾ ਬਹੁਤ ਜ਼ਰੂਰੀ ਆ। ਜਦੋਂ ਮੈਂ ਤੁਹਾਨੂੰ ਘਰੇ ਕੰਮ ਕਰਦਿਆਂ ਨੂੰ ਦੇਖਿਆ ਨਾ, ਉਹ ਕੁੜੀ ਇਸ ਟਾਈਮ ਫੋਨ ਤੇ ਲੱਗੀ ਹੋਈ ਸੀ। ਤੁਹਾਨੂੰ ਪਤਾ ਆਪਣੇ ਘਰੇ ਨਹੀਂ ਕਿਸੇ ਹੋਰ ਦੇ ਘਰੇ ਜਾਣਾ, ਲਿਆਕਤ ਤਾਂ ਬਹੁਤ ਜ਼ਰੂਰੀ ਹੈ ਨਾ ਬੱਚੇ ਨੂੰ ਦੇਣੀ।
ਬਿਲਕੁਲ ਜੀ।
ਮੈਂ ਉਹ ਸੋਚ ਕੇ ਨਾ ਫਿਰ ਆ ਕੇ ਮੈਂ ਜੱਸ ਨੂੰ ਵੀ ਬਹੁਤ ਤਾੜਿਆ ਵੀ ਆਪਾਂ ਨੂੰ ਉਹ ਕੁੜੀ ਨਹੀਂ ਪਸੰਦ, ਪਰ ਜੇ ਤੁਸੀਂ ਕਹਿੰਦੇ ਹੋ ਮੈਂ ਜ਼ਰੂਰ ਇੱਕ ਵਾਰ ਜਾ ਕੇ ਚੈੱਕ ਕਰਾਂਗਾ।
ਤੁਹਾਨੂੰ ਪਤਾ ਜੀ, ਘਰ ਦੇ ਵਿੱਚ ਰਿਸ਼ਤੇਦਾਰ ਭੈਣ ਭਾਈ ਨੇ ਵੀ ਆਉਣਾ ਹੁੰਦਾ। ਜੇ ਆਪਣੀ ਨੂੰਹ ਧੀ ਫੋਨ ਤੇ ਲੱਗੀ ਰਹੂਗੀ ਚੌਵੀ ਘੰਟੇ, ਉਹਨੂੰ ਚਾਹ ਪਾਣੀ ਨਹੀਂ ਪੁੱਛੇਗੀ ਤੇ ਕੌਣ ਪਸੰਦ ਕਰੇਗਾ?
ਉਹਦੀ ਐਸੀ ਹਰਕਤਾਂ ਤੋਂ ਨਾ ਮੈਂ ਕਦੇ ਵੀ ਰਿਸ਼ਤੇ ਦੀ ਗੱਲ ਨਹੀਂ ਕੀਤੀ। ਮੈਂ ਇਹੀ ਸੋਚਦੀ ਸੀਗੀ ਵੀ ਜਿਹੜੇ ਦੁੱਖ ਮੈਂ ਕੱਟ ਰਹੀ ਹਾਂ, ਕਿਉਂਕਿ ਮੈਨੂੰ ਪਤਾ ਸੀ ਮੇਰਾ ਬੱਚਾ ਗਲਤ ਚੱਲ ਰਿਹਾ ਇਸ ਰਾਹਾਂ ਤੇ, ਉਹ ਨਹੀਂ ਸੁਣਦਾ ਕਿਸੇ ਦੀ, ਮੇਰੇ ਸਮਝਾਏ ਤੋਂ ਨਹੀਂ ਸੁਣਦੀ ਸੀਗੀ, ਵੀ ਗਾਹਾਂ ਜਾ ਕੇ ਉਹ ਕੀ ਕਰੂਗੀ। ਮੈਨੂੰ ਵੀ ਇਸ ਗੱਲ ਦੀ ਬਹੁਤ ਜ਼ਿਆਦਾ ਫਿਕਰ ਲੱਗੀ ਰਹਿੰਦੀ ਸੀ। ਪਰ ਮੈਂ ਕਹਿੰਦੀ ਹਾਂ ਜੋ ਤੁਸੀਂ ਉਹਨੂੰ ਸਮਝਾਇਆ ਸ਼ਾਇਦ ਮੈਂ ਕਦੇ ਨਾ ਸਮਝਾ ਸਕਦੀ।
ਪਤਾ ਜੀ ਗੱਲ ਕੀ ਹੈ, ਮੀਤਾ ਮੇਰਾ ਦੋਸਤ ਸੀ। ਮੈਂ ਚਾਹੁੰਦਾ ਸੀ ਵੀ ਇੱਕ ਪਰਿਵਾਰ ਆ ਸਾਡਾ ਆਪਦਾ, ਜਿਹਨੂੰ ਅਸੀਂ ਸਮਝਦੇ ਹਾਂ, ਸਾਡਾ ਨਾਂ ਬਹੁਤ ਸੀ। ਇਸ ਕਰਕੇ ਮੀਤੇ ਕਰਕੇ ਮੈਂ ਘਰੇ ਗਿਆ। ਜੇ ਤੁਸੀਂ ਕਹਿੰਦੇ ਹੋ ਨਾ ਕੁੜੀ ਸੁਧਰ ਗਈ ਤਾਂ ਮੈਂ ਆਵਾਂਗਾ, ਤੇ ਮੈਨੂੰ ਕੋਈ ਨਾ ਨਹੀਂ।
ਬਸ ਮੈਂ ਇਹੀ ਕਹਿੰਦੀ ਹਾਂ ਵੀ ਆਪਣੇ ਦੋਸਤ ਕਰਕੇ ਚਾਹੇ ਮੇਰੇ ਕਹੇ ਤੇ ਨਾ ਜਾਓ, ਤੁਸੀਂ ਉਹਦੀ ਅੱਖੀਂ ਦੇਖ ਕੇ, ਠੀਕ ਹੈ?
ਤੁਸੀਂ ਫਿਕਰ ਨਾ ਕਰੋ, ਮੈਂ ਅੱਜ ਹੀ ਆਵਾਂਗਾ।
ਠੀਕ ਹੈ।
ਤੁਸੀਂ ਕੁੜੀ ਨੂੰ ਨਾ ਦੱਸਿਓ ਮੈਂ ਆਵਾਂਗਾ।
ਨਹੀਂ, ਮੈਂ ਬਿਲਕੁਲ ਨਹੀਂ ਦੱਸਦੀ ਜੀ, ਬਿਲਕੁਲ ਵੀ, ਕਿਉਂਕਿ ਗਾਹਾਂ ਨੂੰ ਫਿਰ ਤੁਸੀਂ ਮੈਨੂੰ ਲਾਂਭਾ ਦਓਗੇ।
ਠੀਕ। ਮੈਂ
ਤੇ ਦੋਨੋਂ ਬੱਚੇ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਨੇਗੇ, ਉਹਨਾਂ ਦੀ ਖੁਸ਼ੀ ਵਾਸਤੇ ਇੱਕ ਵਾਰ ਸੋਚ ਕੇ।
ਮੈਂ ਵੀ ਆਪਣੇ ਬੱਚੇ ਨੂੰ ਨਾ ਬਹੁਤ ਜ਼ਿਆਦਾ ਪਿਆਰ ਕਰਦਾ। ਮੇਰਾ ਬੱਚਾ ਬਹੁਤ ਲਾਇਕ ਆ, ਉਹਦੇ ਕਰਕੇ ਹੀ ਮੈਂ ਇੱਕ ਬੋਲ ਤੇ ਹਾਂ ਕਰ ਦਿੱਤੀ ਸੀ। ਤੁਸੀਂ ਫਿਕਰ ਨਾ ਕਰੋ, ਮੈਂ ਜ਼ਰੂਰ ਆਵਾਂਗਾ।
ਚਲੋ,
ਚਾਹ ਚਾਹ ਛਕੋ।
ਬਸ।
ਠੀਕ। ਲੈ ਵੀ ਬਣ ਗਈ ਗੱਲ। ਹੁਣ ਤਾਂ ਕੁੜੀ ਸਾਰੇ ਘਰ ਦੇ ਕੰਮ ਕਰ ਰਹੀ ਹੈ, ਜਿਵੇਂ ਉਹਦੀ ਮਾਂ ਦੱਸ ਰਹੀ ਸੀ। ਹੁਣ ਇਹ ਸਾਡੇ ਘਰ ਦੀ ਨੂੰਹ ਬਣਨ ਦੇ ਲਾਇਕ ਹੈ। ਸਹੀ ਕਹਿੰਦੀ ਕੁੜੀ ਦੀ ਮਾਂ ਵੀ ਹੁਣ ਸਾਰੇ ਘਰ ਦੇ ਕੰਮ ਆਪੇ ਕਰਦੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਮੰਮਾ ਉਰੇ ਹੀ ਨੇ, ਕਰਾਨੀ ਹਾਂ ਦੋ ਮਿੰਟ। ਮੰਮਾ ਜੀ, ਆ ਤੁਹਾਡਾ ਫੋਨ ਆਇਆ ਸੀ।
ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੈ ਜੀ, ਖੁਸ਼ੀ ਨੂੰ ਨਾਲ ਲੈ ਕੇ ਆਉਂਗੀ। ਹਾਂਜੀ ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਹੋਰ ਕੋਈ ਪੁੱਤ ਠੀਕ ਆ? ਆ ਗਏ ਫਿਰ ਹੈਂ? ਚਲੋ ਆ ਬੈਠੋ ਜੀ, ਬੈਠੋ, ਆ ਜਾਓ, ਬੈਠੋ ਬੈਠੋ। ਹੋਰ ਸਭ ਠੀਕ ਠਾਕ ਆ ਜੀ?
ਹਾਂਜੀ, ਸਭ ਠੀਕ।
ਹੋਰ ਤੁਸੀਂ ਪੁੱਤ ਠੀਕ ਆ? ਬਿਲਕੁਲ ਓਕੇ ਆ? ਜੱਸ, ਉਰੇ ਆ।
ਹਾਂ ਜੀ। ਅੱਛਾ ਤੁਸੀਂ, ਮੈਂ ਜਦ ਤੁਹਾਨੂੰ ਮਨਾ ਕੀਤਾ ਸੀ ਸਾਡੇ ਘਰੇ ਨਹੀਂ ਆਉਣਾ, ਤੁਸੀਂ ਫਿਰ ਕਿਉਂ ਆਏ?
ਮੇਰੀ ਗੱਲ ਸੁਣ।
ਹਾਂਜੀ।
ਖੁਸ਼ੀ ਆਈ ਨਹੀਂ ਹੈਗੀ, ਮੈਂ ਬੁਲਾਈ ਆ।
ਤੁਸੀਂ ਤਾਂ ਮਨਾ ਕਰਤਾ ਸੀ।
ਜਿਹੜੀ ਇਹਦੇ ਵਿੱਚ ਕਮੀ ਸੀ ਨਾ, ਖੁਸ਼ੀ ਨੇ ਦੂਰ ਕਰ ਲਈ ਆਪਣੀ ਕਮੀ।
ਹਾਂਜੀ।
ਹੁਣ ਸਾਰਾ ਇਹ ਘਰ ਦੇ ਕੰਮ ਖੁਸ਼ੀ ਕਰਦੀ ਆ, ਠੀਕ ਆ? ਹੁਣ ਜਿਵੇਂ ਤੂੰ ਕਹਿੰਦਾ ਸੀ ਮੈਂ ਖੁਸ਼ੀ ਨਾਲ ਰਿਸ਼ਤਾ ਕਰਾਉਣਾ, ਮੈਂ ਮਨਾਹੀ ਕੀਤੀ ਸੀ ਤਾਂ ਕਰਕੇ ਵੀ ਖੁਸ਼ੀ ਸਹੀ ਕੰਮ ਨਹੀਂ ਕਰਦੀ, ਪਰ ਹੁਣ ਖੁਸ਼ੀ ਸਾਰੇ ਘਰ ਦੇ ਕੰਮ ਕਰਦੀ ਆ, ਲਾਇਕ ਆ, ਸਮੇਂ ਸਿਰ ਫੋਨ ਚੱਕਦੀ ਆ।
ਹਾਂਜੀ। ਹਾਂਜੀ।
ਹੁਣ ਮੈਂ ਸਾਰਾ ਕੁਝ ਦੇਖ ਕੇ ਆਇਆ ਤੇ ਮੈਂ ਹੁਣ ਤੁਹਾਡਾ ਰਿਸ਼ਤਾ ਕਰਤਾ ਪੱਕਾ।
ਹਾਂਜੀ।
ਮੈਂ ਬਹੁਤ ਖੁਸ਼ ਹਾਂ ਜੀ ਹੁਣ।
ਵੀਰ ਜੀ, ਹੱਥ ਤਾਂ ਮੈਨੂੰ ਜੋੜਨੇ ਚਾਹੀਦੇ ਆ, ਕਿਉਂਕਿ ਅੱਜ ਤੁਹਾਡੇ ਸੰਸਕਾਰਾਂ ਕਰਕੇ ਅੱਜ ਮੇਰਾ ਬੱਚਾ ਸੁਧਰਿਆ। ਜੇ ਜੱਸ ਮਨਾ ਨਾ ਨਾ ਕਰਦਾ ਵਿਆਹ ਨੂੰ, ਸ਼ਾਇਦ ਮੇਰੀ ਬੇਟੀ ਨੇ ਸੁਧਰਨਾ ਨਹੀਂ ਸੀਗਾ। ਤੇ ਜੱਸ, ਮੈਂ ਤੇਰਾ ਵੀ ਪੁੱਤ ਦਿਲ ਤੋਂ ਧੰਨਵਾਦ ਕਰਦੀ ਹਾਂ। ਤੇਰੇ ਵਰਗੇ ਪੁੱਤ ਹੋਣ ਨਾ, ਬਹੁਤ ਘਰ ਦੀਆਂ ਧੀਆਂ ਸੁਧਰ ਸਕਦੀਆਂ ਨੇ।
ਇਹ ਪੁੱਤ ਤੇ ਮੈਨੂੰ ਇੰਨਾ ਮਾਣ ਆ, ਅੱਜ ਤੱਕ ਕਦੇ ਵੀ ਗਲਤ ਰਸਤੇ ਨਹੀਂ ਪਿਆ। ਜਿਹੜੇ ਸਮਾਂ ਚੱਲ ਰਿਹਾ ਨਾ ਅੱਜ, ਤੁਹਾਨੂੰ ਪਤਾ, ਬਿਨਾਂ ਪੁੱਛੇ ਅੱਜ ਤੱਕ ਕਿਤੇ ਜਾਂਦਾ ਨਹੀਂ, ਇੱਕ ਰੁਪਈਆ ਖਰਚ ਤੱਕ ਨਹੀਂ ਕੀਤਾ ਇਹਨੇ। ਤੇ ਤਾਂ ਕਰਕੇ ਮੈਂ ਚਾਹੁੰਦਾ ਵੀ ਜਿਹੜੀ ਇਹ ਚੀਜ਼ ਮੰਗਦਾ, ਚਾਹੇ ਇਹਦੀ ਕੋਈ ਤਮੰਨਾ ਹੁੰਦੀ ਆ, ਮੈਂ ਇਹਨੂੰ ਹਾਸਲ ਕਰਕੇ ਦਿੰਦਾ। ਇਸ ਕਰਕੇ ਮੈਂ ਖੁਸ਼ ਹਾਂ। ਤੁਸੀਂ ਤਿਆਰੀ ਕਰੋ ਰਿਸ਼ਤੇ ਦੀ, ਆਪਾਂ ਜਲਦ ਤੋਂ ਜਲਦ ਇਹਨਾਂ ਦਾ ਵਿਆਹ ਕਰ ਦਈਏ।
ਇਸ ਦੇ ਲਈ ਮੈਂ ਹਾਂ ਸਮਝਾਂ ਹੁਣ ਫਿਰ?
ਤੇ ਹਾਂ ਜੀ, ਜਦੋਂ ਇਹ ਦੋਵੇਂ ਰਾਜੀ ਨੇ ਤੇ ਆਪਾਂ ਕੀ ਕਰ ਸਕਦੇ ਹੁਣ? ਓਕੇ ਆ ਸਾਰਾ ਕੁਝ, ਠੀਕ ਆ ਜੀ।
ਫਿਰ ਅਸੀਂ ਤਿਆਰੀ ਕਰੀਏ।
ਹਾਂ ਜੀ, ਕਰੋ ਤਿਆਰੀ ਕਰੋ। ਠੀਕ।
ਠੀਕ।
ਠੀਕ।